ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਤੋਂ ਆ ਰਹੀ ਹੈ, ਜਿੱਥੇ ਪੰਜਾਬ ਦੇ ਦੋ ਨੌਜਵਾਨ ਸ਼ਹੀਦ ਹੋ ਗਏ ਨੇ ਜੀ। ਸ਼ਹਾਦਤ ਦਾ ਜਾਮ ਪੀਤਾ ਹੈ ਪੰਜਾਬ ਦੇ ਦੋ ਨੌਜਵਾਨਾਂ ਨੇ ਔਰ ਸ਼ਹਾਦਤ ਮਿਲੀ ਹੈ ਪੰਜਾਬ ਦੇ ਦੋ ਨੌਜਵਾਨਾਂ ਨੂੰ। ਕੁਲਗਾਮ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਐਨਕਾਊਂਟਰ ਅੱਤਵਾਦੀਆਂ ਦੇ ਨਾਲ ਹੋਇਆ ਔਰ ਉਸ ਦੇ ਵਿੱਚ ਪੰਜਾਬ ਦੇ ਦੋਵੇਂ ਜਵਾਨ ਸ਼ਹੀਦ ਹੋਏ ਨੇ। ਇਹਨਾਂ ਦੇ ਵਿੱਚੋਂ ਇੱਕ ਹੈ ਲਾਂਸ ਨਾਇਕ ਪ੍ਰਿਤਪਾਲ ਸਿੰਘ ਔਰ ਜੋ ਕਿ ਸਮਰਾਲਾ ਦੇ ਮਾਨੂਪੁਰ ਦਾ ਰਹਿਣ ਵਾਲਾ ਹੈ ਔਰ ਦੂਸਰੇ ਪਾਸੇ ਬਦਨੀਪੁਰ ਦੇ ਸਿਪਾਹੀ ਹਰਮਿੰਦਰ ਸਿੰਘ ਵੀ ਸ਼ਹੀਦ ਹੋ ਗਏ ਨੇ। ਅਖਲ ਦੇ ਜੰਗਲਾਂ ਦੇ ਵਿੱਚ ਇੱਕ ਅਗਸਤ ਤੋਂ ਅੱਤਵਾਦੀ ਲੁਕੇ ਹੋਏ ਨੇ ਔਰ ਉਹਨਾਂ ਦਾ ਐਨਕਾਊਂਟਰ ਚੱਲ ਰਿਹਾ, ਉਹਨਾਂ ਦੇ ਨਾਲ ਮੁੱਠਭੇੜ ਚੱਲ ਰਹੀ ਹੈ ਔਰ ਕਈ ਵਾਰ ਉਹਨਾਂ ਦੇ ਵੱਲੋਂ ਜੋ ਫੌਜ ਦੇ ਜਵਾਨ ਨੇ ਤਾਂ ਉਹਨਾਂ ਦੇ ਨਾਲ ਮੁੱਠਭੇੜ ਕੀਤੀ ਗਈ ਹੈ ਔਰ ਅੱਜ ਇਸ ਮੁੱਠਭੇੜ ਦੇ ਵਿੱਚ ਪੰਜਾਬ ਦੇ ਦੋ ਜਵਾਨ ਸ਼ਹੀਦ ਹੋ ਗਏ ਨੇ ਔਰ ਹੁਣ ਤੱਕ ਦੋ ਅੱਤਵਾਦੀਆਂ ਦੀ ਵੀ ਮੌਤ ਇਹਨਾਂ ਐਨਕਾਊਂਟਰਾਂ ਦੇ ਵਿੱਚ ਹੋ ਚੁੱਕੀ ਹੈ। ਤਾਂ ਇਹ ਵੱਡੀ ਖਬਰ ਹੈ, ਪੰਜਾਬ ਦੇ ਦੋ ਜਵਾਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਜੰਮੂ ਕਸ਼ਮੀਰ ਦੀ ਇਹ ਖਬਰ ਹੈ। ਦੱਸ ਦਈਏ ਕਿ ਕੁਲਗਾਮ ਦੇ ਅਖਲ ਜੰਗਲਾਂ ਦੇ ਵਿੱਚ ਇਹ ਐਨਕਾਊਂਟਰ ਹੋਇਆ, ਜਿੱਥੇ ਦੋ ਜਵਾਨ ਸ਼ਹੀਦ ਹੋ ਗਏ ਔਰ ਕੁੱਲ ਚਾਰ ਜਵਾਨ ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਇਲਾਜ ਦੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਲਾਂਸ ਨਾਇਕ ਪ੍ਰਿਤਪਾਲ ਸਿੰਘ ਅਤੇ ਸਿਪਾਹੀ ਹਰਮਿੰਦਰ ਸਿੰਘ ਦੀ ਮੌਤ ਹੋਈ ਹੈ ਔਰ ਅੱਜ ਸਵੇਰੇ ਇਹ ਜਾਣਕਾਰੀ ਪਹੁੰਚਦੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਮਾਤਮ ਛਾ ਜਾਂਦਾ ਹੈ। ਹਾਲਾਂਕਿ ਪਰਿਵਾਰ ਵਾਲਿਆਂ ਨੂੰ ਆਪਣੇ ਇਹਨਾਂ ਫੌਜੀ ਜਵਾਨਾਂ ਦੇ ਉੱਤੇ, ਵੀਰ ਜਵਾਨਾਂ ਦੇ ਉੱਤੇ ਮਾਣ ਹੈ, ਪੂਰੇ ਦੇਸ਼ ਨੂੰ ਇਹਨਾਂ ਉੱਤੇ ਮਾਣ ਹੈ, ਪਰ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਹੈ ਜਦੋਂ ਹੀ ਉਹਨਾਂ ਨੂੰ ਆਪਣੇ ਪੁੱਤਰਾਂ ਦੀ ਮੌਤ ਦੀ ਖਬਰ ਮਿਲਦੀ ਹੈ। ਤਾਂ ਆਪਰੇਸ਼ਨ ਅਖਲ ਇੱਕ ਅਗਸਤ ਤੋਂ ਜਾਰੀ ਹੈ ਔਰ ਅੱਜ ਨੌਵਾਂ ਦਿਨ ਹੈ ਇਸ ਆਪਰੇਸ਼ਨ ਦਾ, ਜਿਸ ਦੇ ਤਹਿਤ ਅੱਤਵਾਦੀ ਜੋ ਕਿ ਜੰਗਲ ਦੇ ਵਿੱਚ ਲੁਕੇ ਹੋਏ ਨੇ ਤਾਂ ਉਹਨਾਂ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਸੇ ਦਰਮਿਆਨ ਕਈ ਵਾਰ ਅੱਤਵਾਦੀਆਂ ਦੇ ਨਾਲ ਫੌਜ ਦੀ ਮੁੱਠਭੇੜ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਦੋ ਅਗਸਤ ਨੂੰ ਦੋ ਅੱਤਵਾਦੀ ਮਾਰੇ ਗਏ ਸੀ ਔਰ ਹੁਣ ਤੱਕ ਨੌ ਜਵਾਨ ਇਹਨਾਂ ਐਨਕਾਊਂਟਰਾਂ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ ਔਰ ਦੋ ਜਵਾਨਾਂ ਦੇ ਵੱਲੋਂ ਸ਼ਹਾਦਤ ਦਾ ਜਾਮ ਪੀਤਾ ਗਿਆ ਹੈ। ਪੰਜਾਬ ਦੇ ਵੀਰ ਜਵਾਨ ਜਿਨ੍ਹਾਂ ਦੀ ਮੌਤ ਹੋਈ ਹੈ, ਜਿਹੜੇ ਸ਼ਹੀਦ ਹੋਏ ਨੇ। ਤਾਂ ਦੱਸ ਦਈਏ ਕਿ ਲਾਂਸ ਨਾਇਕ ਪ੍ਰਿਤਪਾਲ ਸਿੰਘ ਜੋ ਕਿ ਮਾਨਾ ਮਾਨੂਪੁਰ ਦਾ ਰਹਿਣ ਵਾਲਾ ਹੈ ਔਰ ਬਦਨੀਪੁਰ ਦਾ ਹਰਮਿੰਦਰ ਸਿੰਘ ਸ਼ਹੀਦ ਹੋ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ ਔਰ ਇਹ ਵੱਡਾ ਆਪਰੇਸ਼ਨ ਫੌਜ ਦਾ ਜਾਰੀ ਹੈ, ਜਿਸ ਦੇ ਵਿੱਚ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਨੌਜਵਾਨ ਸਰਹੱਦਾਂ ਦੇ ਉੱਤੇ ਰਾਖੀ ਕਰਦੇ ਨੇ। ਜੰਮੂ ਕਸ਼ਮੀਰ ਦਾ ਉਹ ਏਰੀਆ ਜਿੱਥੇ ਅੱਤਵਾਦੀ ਸਰਗਰਮ ਰਹਿੰਦੇ ਨੇ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਮੌਜੂਦ ਨੇ, ਤਾਇਨਾਤ ਨੇ ਔਰ ਉਹਨਾਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਆਪਣੀ ਬਹਾਦਰੀ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ। ਜਦੋਂ ਵੀ ਦੇਸ਼ ਨੂੰ ਜ਼ਰੂਰਤ ਹੁੰਦੀ ਹੈ ਤਾਂ ਪੰਜਾਬੀ ਜਵਾਨ ਸਭ ਤੋਂ ਅੱਗੇ ਨਜ਼ਰ ਆਉਂਦੇ ਨੇ। ਤਾਂ ਪੰਜਾਬ ਦੇ ਹੋਰ ਦੋ ਜਵਾਨ ਸ਼ਹੀਦ ਹੋ ਗਏ ਨੇ। ਛੱਬੀ ਛੱਬੀ ਸਾਲ ਦੀ ਉਮਰ ਸੀ ਇਹਨਾਂ ਜਵਾਨਾਂ ਦੀ ਔਰ ਆਪਣੀ ਡਿਊਟੀ ਨਿਭਾਉਂਦੇ ਹੋਏ, ਆਪਣਾ ਫਰਜ਼ ਦੇਸ਼ ਦੇ ਪ੍ਰਤੀ ਨਿਭਾਉਂਦੇ ਹੋਏ ਇਹਨਾਂ ਦੇ ਵੱਲੋਂ ਸ਼ਹਾਦਤ ਦਾ ਜਾਮ ਪੀਤਾ ਗਿਆ। ਲੈਫਟੀਨੈਂਟ ਨਾਇਕ ਪ੍ਰਿਤਪਾਲ ਸਿੰਘ, ਸਰਵਉੱਚ ਬਲੀਦਾਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਔਰ ਉਹਨਾਂ ਦੀ ਹਿੰਮਤ ਅਤੇ ਸਮਰਪਣ ਨੂੰ ਪੂਰਾ ਦੇਸ਼ ਯਾਦ ਕਰੇਗਾ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਅੱਤਵਾਦੀਆਂ ਦੇ ਨਾਲ ਮੁੱਠਭੇੜ ਦੇ ਦੌਰਾਨ ਸ਼ਹਾਦਤ ਦਾ ਜਾਮ ਪੀਤਾ ਹੈ, ਤਾਂ ਹਰ ਕੋਈ ਯਾਦ ਕਰੇਗਾ ਉਹਨਾਂ ਦੀ ਇਸ ਬਹਾਦਰੀ ਨੂੰ। ਔਰ ਦੂਜੇ ਪਾਸੇ ਦੱਸ ਦਈਏ ਕਿ ਸਿਪਾਹੀ ਛੱਬੀ ਸਾਲ ਦਾ ਹਰਮਿੰਦਰ ਸਿੰਘ ਮੰਡੀ ਗੋਬਿੰਦਗੜ੍ਹ ਦੇ ਪਿੰਡ ਬਦਨੀਪੁਰ ਦਾ ਰਹਿਣ ਵਾਲਾ ਹੈ ਔਰ ਸ਼ਹਾਦਤ ਦਾ ਜਾਮ ਉਸ ਦੇ ਵੱਲੋਂ ਪੀਤਾ ਗਿਆ ਹੈ। ਜਸਵੰਤ ਸਿੰਘ ਦਾ ਪੁੱਤਰ ਕਸ਼ਮੀਰ ਦੇ ਅਨੰਤਨਾਗ ਦੇ ਵਿੱਚ ਸਿੱਖ ਫੋਰਸ ਟ੍ਰੇਨਿੰਗ ਰੈਜੀਮੈਂਟ ਦੇ ਵਿੱਚ ਤਾਇਨਾਤ ਸੀ ਔਰ ਸ਼ਹਾਦਤ ਦਾ ਜਾਮ ਉਸ ਦੇ ਵੱਲੋਂ ਵੀ ਪੀਤਾ ਗਿਆ। ਤਾਂ ਦੋ ਜਵਾਨ ਸ਼ਹੀਦ ਹੋਏ ਨੇ ਪੰਜਾਬ ਦੇ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਦੱਸ ਦਈਏ ਕਿ ਸਰਵ ਉੱਚ ਬਲੀਦਾਨ ਇਹਨਾਂ ਦੋਹਾਂ ਨੌਜਵਾਨਾਂ ਦੇ ਵੱਲੋਂ ਦਿੱਤਾ ਗਿਆ। ਇਹਨਾਂ ਦੀ ਸ਼ਹਾਦਤ ਨੂੰ ਪੂਰਾ ਦੇਸ਼ ਯਾਦ ਕਰੇਗਾ, ਪੂਰਾ ਪੰਜਾਬ ਯਾਦ ਕਰੇਗਾ ਔਰ ਪੰਜਾਬ ਨੂੰ ਇੱਕ ਵਾਰ ਫਿਰ ਮਾਣ ਹੈ ਕਿ ਕਿਸ ਤਰੀਕੇ ਦੇ ਨਾਲ ਉਸਦੇ ਜਵਾਨ ਦੇਸ਼ ਦੀ ਰੱਖਿਆ ਲਈ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਅੱਤਵਾਦੀਆਂ ਦੇ ਨਾਲ ਭਿੜਦੇ ਨੇ ਅਤੇ ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪੈਂਦਾ ਹੈ। ਤਾਂ ਇਹ ਵੱਡੀ ਖਬਰ ਹੈ, ਕੁਲਗਾਮ ਦੇ ਵਿੱਚ ਪੰਜਾਬ ਦੇ ਦੋ ਜਵਾਨ ਸ਼ਹੀਦ ਹੋਏ ਨੇ ਅੱਤਵਾਦੀਆਂ ਦੇ ਨਾਲ ਮੁਕਾਬਲੇ ਦੇ ਵਿੱਚ। ਦੋ ਨੌਜਵਾਨ, ਸਮਰਾਲਾ ਦੇ ਮਾਨੂਪੁਰ ਦਾ ਰਹਿਣ ਵਾਲਾ ਛੱਬੀ ਸਾਲਾ ਫੌਜੀ ਨੌਜਵਾਨ ਪ੍ਰਿਤਪਾਲ ਸਿੰਘ, ਜੋ ਕਿ ਹਰਬੰਸ ਸਿੰਘ ਦਾ ਪੁੱਤਰ ਹੈ, ਤਾਂ ਉਸਨੇ ਸ਼ਹਾਦਤ ਦਾ ਜਾਮ ਪੀਤਾ ਔਰ ਦੂਸਰੇ ਪਾਸੇ ਸਿਪਾਹੀ ਹਰਮਿੰਦਰ ਸਿੰਘ ਸ਼ਹਾਦਤ ਦਾ ਜਾਮ ਪੀਤਾ ਗਿਆ ਉਸ ਦੇ ਵੱਲੋਂ। ਔਰ ਦੇਖੋ ਕਿਸ ਤਰੀਕੇ ਦੇ ਨਾਲ ਕੁਲਗਾਮ ਦੇ ਵਿੱਚ ਜੋ ਨੌਂ ਦਿਨ ਹੋ ਗਏ ਆਪਰੇਸ਼ਨ ਜਾਰੀ ਨੂੰ, ਤਾਂ ਉਸ ਦੇ ਵਿੱਚ ਪੰਜਾਬ ਦੇ ਦੋ ਜਵਾਨ ਸ਼ਹੀਦ ਹੋਏ ਨੇ, ਜਦੋਂ ਕਿ ਦੋ ਅੱਤਵਾਦੀ ਵੀ ਇਸ ਮੁੱਠਭੇੜ ਦੇ ਵਿੱਚ ਮਾਰੇ ਜਾ ਚੁੱਕੇ ਨੇ। ਤਾਂ ਹੁਣ ਤੱਕ ਨੌਂ ਦਿਨ ਹੋ ਚੁੱਕੇ ਨੇ, ਨੌਵਾਂ ਦਿਨ ਸੀ ਅੱਜ ਜਦੋਂ ਕੁਲਗਾਮ ਦੇ ਜੰਗਲਾਂ ਦੇ ਵਿੱਚ ਅੱਤਵਾਦੀਆਂ ਨੂੰ ਲੱਭਿਆ ਜਾ ਰਿਹਾ ਹੈ, ਫੌਜ ਦੇ ਵੱਲੋਂ ਕੋਨਾ-ਕੋਨਾ ਜੰਗਲ ਦਾ ਛਾਣਿਆ ਜਾ ਰਿਹਾ ਔਰ ਇਸੇ ਦੌਰਾਨ ਲਗਾਤਾਰ ਇਹਨਾਂ ਦੋਹਾਂ ਦੀ ਮੁੱਠਭੇੜ ਵੀ ਹੁੰਦੀ ਹੈ, ਆਮੋ ਸਾਹਮਣੇ ਵੀ ਹੁੰਦੀ ਹੈ ਫੌਜ ਅਤੇ ਅੱਤਵਾਦੀ। ਤਾਂ ਉਸ ਦੇ ਵਿੱਚ ਮੁੱਠਭੇੜ ਦੇ ਵਿੱਚ ਕਈ ਵਾਰ ਇਸ ਤਰੀਕੇ ਦੇ ਨਾਲ ਫੌਜੀ ਜਵਾਨਾਂ ਨੂੰ ਆਪਣੀ ਬਹਾਦਰੀ ਦਾ ਜਦੋਂ ਮੁਜ਼ਾਹਰਾ ਕਰਨਾ ਪੈਂਦਾ ਤੇ ਕਈ ਵਾਰ ਸ਼ਹਾਦਤ ਦਾ ਜਾਮ ਵੀ ਪੀਣਾ ਪੈਂਦਾ ਹੈ। ਤਾਂ ਪੰਜਾਬ ਦੇ ਦੋ ਜਵਾਨ ਸ਼ਹੀਦ ਹੋ ਗਏ ਨੇ ਕੁਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਜੰਗਲਾਂ ਦੇ ਵਿੱਚ ਅੱਤਵਾਦੀ ਲੁਕੇ ਹੋਏ ਸੀ ਔਰ ਉਹਨਾਂ ਦੇ ਨਾਲ ਮੁੱਠਭੇੜ ਹੁੰਦੀ ਹੈ, ਜਿਸ ਵਿੱਚ ਪੰਜਾਬ ਦੇ ਦੋ ਨੌਜਵਾਨ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ।
ਵੱਡੀ ਖਬਰ ਜੰਮੂ ਕਸ਼ਮੀਰ ਤੋਂ ਆ ਰਹੀ ਹੈ, ਜਿੱਥੇ ਪੰਜਾਬ ਦੇ ਦੋ ਨੌਜਵਾਨ ਸ਼ਹੀਦ ਹੋ ਗਏ ਨੇ। ਜੀ, ਸ਼ਹਾਦਤ ਦਾ ਜਾਮ ਪੀਤਾ ਹੈ ਪੰਜਾਬ ਦੇ ਦੋ ਨੌਜਵਾਨਾਂ ਨੇ ਔਰ ਸ਼ਹਾਦਤ ਮਿਲੀ ਹੈ ਪੰਜਾਬ ਦੇ ਦੋ ਨੌਜਵਾਨਾਂ ਨੂੰ। ਕੁਲਗਾਮ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਐਨਕਾਊਂਟਰ ਅੱਤਵਾਦੀਆਂ ਦੇ ਨਾਲ ਹੋਇਆ ਔਰ ਉਸ ਦੇ ਵਿੱਚ ਪੰਜਾਬ ਦੇ ਦੋਵੇਂ ਜਵਾਨ ਸ਼ਹੀਦ ਹੋਏ ਨੇ। ਇਹਨਾਂ ਦੇ ਵਿੱਚੋਂ ਇੱਕ ਹੈ ਲਾਂਸ ਨਾਇਕ ਪ੍ਰਿਤਪਾਲ ਸਿੰਘ ਔਰ ਜੋ ਕਿ ਸਮਰਾਲਾ ਦੇ ਮਾਨੂਪੁਰ ਦਾ ਰਹਿਣ ਵਾਲਾ ਹੈ, ਔਰ ਦੂਸਰੇ ਪਾਸੇ ਬਦਨੀਪੁਰ ਦੇ ਸਿਪਾਹੀ ਹਰਮਿੰਦਰ ਸਿੰਘ ਵੀ ਸ਼ਹੀਦ ਹੋ ਗਏ ਨੇ। ਅਖਲ ਦੇ ਜੰਗਲਾਂ ਦੇ ਵਿੱਚ ਇੱਕ ਅਗਸਤ ਤੋਂ ਅੱਤਵਾਦੀ ਲੁਕੇ ਹੋਏ ਨੇ ਔਰ ਉਹਨਾਂ ਦਾ ਐਨਕਾਊਂਟਰ ਚੱਲ ਰਿਹਾ, ਉਹਨਾਂ ਦੇ ਨਾਲ ਮੁੱਠਭੇੜ ਚੱਲ ਰਹੀ ਹੈ ਔਰ ਕਈ ਵਾਰ ਉਹਨਾਂ ਦੇ ਵੱਲੋਂ ਜੋ ਫੌਜ ਦੇ ਜਵਾਨ ਨੇ ਤਾਂ ਉਹਨਾਂ ਦੇ ਨਾਲ ਮੁੱਠਭੇੜ ਕੀਤੀ ਗਈ ਹੈ ਔਰ ਅੱਜ ਇਸ ਮੁੱਠਭੇੜ ਦੇ ਵਿੱਚ ਪੰਜਾਬ ਦੇ ਦੋ ਜਵਾਨ ਸ਼ਹੀਦ ਹੋ ਗਏ ਨੇ ਔਰ ਹੁਣ ਤੱਕ ਦੋ ਅੱਤਵਾਦੀਆਂ ਦੀ ਵੀ ਮੌਤ ਇਹਨਾਂ ਐਨਕਾਊਂਟਰਾਂ ਦੇ ਵਿੱਚ ਹੋ ਚੁੱਕੀ ਹੈ। ਤਾਂ ਇਹ ਵੱਡੀ ਖਬਰ ਹੈ, ਪੰਜਾਬ ਦੇ ਦੋ ਜਵਾਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਜੰਮੂ ਕਸ਼ਮੀਰ ਦੀ ਇਹ ਖਬਰ ਹੈ। ਦੱਸ ਦਈਏ ਕਿ ਕੁਲਗਾਮ ਦੇ ਅਖਲ ਜੰਗਲਾਂ ਦੇ ਵਿੱਚ ਇਹ ਐਨਕਾਊਂਟਰ ਹੋਇਆ, ਜਿੱਥੇ ਦੋ ਜਵਾਨ ਸ਼ਹੀਦ ਹੋ ਗਏ ਔਰ ਕੁੱਲ ਚਾਰ ਜਵਾਨ ਇਸ ਐਨਕਾਊਂਟਰ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਇਲਾਜ ਦੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਲਾਂਸ ਨਾਇਕ ਪ੍ਰਿਤਪਾਲ ਸਿੰਘ ਅਤੇ ਸਿਪਾਹੀ ਹਰਮਿੰਦਰ ਸਿੰਘ ਦੀ ਮੌਤ ਹੋਈ ਹੈ ਔਰ ਅੱਜ ਸਵੇਰੇ ਇਹ ਜਾਣਕਾਰੀ ਪਹੁੰਚਦੀ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਮਾਤਮ ਛਾ ਜਾਂਦਾ ਹੈ। ਹਾਲਾਂਕਿ ਪਰਿਵਾਰ ਵਾਲਿਆਂ ਨੂੰ ਆਪਣੇ ਇਹਨਾਂ ਫੌਜੀ ਜਵਾਨਾਂ ਦੇ ਉੱਤੇ, ਵੀਰ ਜਵਾਨਾਂ ਦੇ ਉੱਤੇ ਮਾਣ ਹੈ, ਪੂਰੇ ਦੇਸ਼ ਨੂੰ ਇਹਨਾਂ ਉੱਤੇ ਮਾਣ ਹੈ, ਪਰ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਫੈਲ ਜਾਂਦੀ ਹੈ ਜਦੋਂ ਹੀ ਉਹਨਾਂ ਨੂੰ ਆਪਣੇ ਪੁੱਤਰਾਂ ਦੀ ਮੌਤ ਦੀ ਖਬਰ ਮਿਲਦੀ ਹੈ। ਤਾਂ ਆਪਰੇਸ਼ਨ ਅਖਲ ਇੱਕ ਅਗਸਤ ਤੋਂ ਜਾਰੀ ਹੈ ਔਰ ਅੱਜ ਨੌਵਾਂ ਦਿਨ ਹੈ ਇਸ ਆਪਰੇਸ਼ਨ ਦਾ, ਜਿਸ ਦੇ ਤਹਿਤ ਅੱਤਵਾਦੀ ਜੋ ਕਿ ਜੰਗਲ ਦੇ ਵਿੱਚ ਲੁਕੇ ਹੋਏ ਨੇ ਤਾਂ।